ਹੋਰ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਧਰ ਆਉਂਦੀ ਸੀ ਭੈਣੇ?
ਮੈਂ ਭੈਣੇ ਪੈੜ ਚੋਂ ਆਈ ਆ, ਨਿੱਤ ਰੋਜ਼ ਬੱਦਲ ਆ ਜਾਂਦਾ।
ਅੱਛਾ।
ਤੇ ਮੈਂ ਕਿਹਾ ਹੁਣ ਮੈਂ ਪੈੜ 'ਚ ਜਾ ਕੇ ਪਾਥੀਆਂ ਸਾਰੀਆਂ ਸੰਭਾਲ ਕੇ ਆਈ ਆ।
ਅੱਛਾ।
ਹਾਂ, ਤੁਰੀਆਂ ਹੀ ਆਈਆਂ ਮੈਂ ਤਾਂ ਉੱਧਰੋਂ।
ਸਾਡਾ ਤਾਂ ਭੈਣੇ ਉਹ ਨਾ ਗੈਸ ਮੁੱਕ ਗਿਆ ਸਿਲੰਡਰ।
ਅੱਛਾ, ਅੱਛਾ।
ਤੇ ਮੈਂ ਤਾਂ ਤੇਰੇ ਕੋਲੇ ਆਉਂਦੀ ਸੀ ਵੀ ਸਾਨੂੰ ਪਾਥੀਆਂ ਦੇ ਦੇ ਅੱਜ।
ਨਾ ਭੈਣੇ, ਪਾਥੀਆਂ ਕਿੱਥੇ ਆ? ਪਾਥੀਆਂ ਤਾਂ ਆਪਦੇ ਜੋਗੀਆਂ ਹੀ ਆ। ਹੈਂ, ਉਹ ਮੱਝ ਇੱਕ ਹੀ ਆ।
ਹਾਂ।
ਤੇ ਉਹ ਉਹਨੂੰ ਬਸ ਦੂ ਬਾਕੀ ਮੱਝਾਂ ਭਲਿਆਟ ਹੋ ਗਈਆਂ, ਵੇਚਤੀਆਂ।
ਹਾਂ।
ਇੱਕ ਹੀ ਮੱਝ ਆ ਸਾਡੇ ਕੋਲ, ਉਹਨਾਂ ਕੁ ਜੋਗਾ ਸਾਡੇ ਜੋਗਾ ਹੀ ਆ।
ਚਲ ਕੋਈ ਨਾ ਭੈਣੇ, ਇੱਕ ਕੜਾਹੀਆ ਦੇ ਦੇ, ਸਾਡਾ ਸਰ ਜੂਗਾ।
ਨਹੀਂ, ਇੱਕ ਕੜਾਹੀਆ ਨਹੀਂ ਭੈਣੇ ਹੈਗਾ। ਪਾਥੀ ਤਿੰਨ ਰੁਪਈਏ ਦੀ ਪਾਥੀ ਆ, ਤੂੰ ਤਾਂ ਕਹਿਤਾ ਵੀ ਦੇ ਦੇ ਇੱਕ। ਹੈਂ,
ਤੇ ਜੇ ਕੋਈ ਨਾ ਫਿਰ ਜਦੋਂ ਅਸੀਂ ਸਾਡੇ ਹੋ ਗਏ ਸੱਤ ਲੈ ਲਈ ਫਿਰ।
ਨਹੀਂ ਤੂੰ ਤੁਸੀਂ ਭੈਣੇ ਆਪਦੀ ਅੱਧ ਤੇ ਪੱਥ ਲਓ ਕਿਸੇ ਨਾਲ, ਮੈਂ ਨਹੀਂ ਕਿਸੇ ਨੂੰ ਦਿੰਦੀ ਦੁੰਦੀ ਪਾਥੀਆਂ। ਹਾਂ,
ਚੱਲ ਨੀ ਭੈਣੇ, ਤੂੰ ਤਾਂ ਬਾਹਲੇ ਮੱਚੇ ਸੁਭਾਅ ਦੀ ਆ। ਕੋਈ ਨਾ, ਤੈਨੂੰ ਵੀ ਲੋੜ ਪਈ ਜਾਣੀ ਕਿਤੇ।
ਨਾ ਲੋੜ
ਨਾ ਭੈਣੇ, ਬਥੇਰੀਆਂ ਪਾਥੀਆਂ ਪੱਥ ਲਾਂਗੇ ਅਸੀਂ।
ਤੂੰ ਐਂ ਕਰਦੀ ਆ ਹਨਾ, ਆਪਦੇ ਮੌਕੇ ਤੇ ਤੂੰ ਐਂ ਕਰਦੀ ਆ।
ਹਾਂ।
ਆਪ ਤੁਹਾਡੇ ਮੈਂ ਘਰੇ ਗਈ ਸੀ।
ਲੈ ਭੈਣੇ, ਤੂੰ ਤਾਂ ਭਰਾ ਲਾ ਲਿਆ ਜੀ ਜਾਣਦੀ ਵੀ ਚੱਲ ਗਵਾਂਢ ਮੱਥਾ ਵਾ, ਵੀ ਚੱਲ ਕੋਈ ਨਾ, ਮੇਰੇ ਤੋਂ ਛੋਟੀ ਆ।
ਨਹੀਂ, ਆ- ਆਪ ਤੁਹਾਡੇ ਘਰ ਮੈਂ ਨਹੀਂ, ਜਦੋਂ ਮੈਂ ਜਦੋਂ ਮੈਂ ਚੀਜ਼ ਮੰਗਣ ਜਾਂਦੀ, ਆਪ ਦੀ ਨਹੀਂ ਹੁੰਦੀ ਆ।
ਤੇ ਕਹ ਦਿੰਦੀ ਨਹੀਂ, ਦੱਸ ਕਿੱਦਾਂ ਜਵਾਬ ਦਿੱਤਾ?
ਹਾਂ, ਆਪ ਤੂੰ ਆਪ ਆਰਾਮ ਨਾਲ ਪਾਥੀਆਂ ਮੰਗਣ ਆ ਗਈ ਮੁੱਲ ਦੀਆਂ ਭੈਣੇ ਆਪਦੀਆਂ।
ਕਿੱਦਾਂ ਜਵਾਬ ਦਿੱਤਾ? ਤੂੰ ਕੱਜ ਕੇ ਗਈ ਪਹਿਲਾਂ।
ਤੜਕੇ ਤਿੰਨ ਵਜੇ ਉੱਠ ਕੇ ਮੂਹਰੀਆਂ ਚੜਾਉਣੀ ਆ।
ਨਹੀਂ ਤਾਂ ਕੋਈ ਨਾ, ਤੂੰ ਮੂਹਰੇ ਚੜਾਉਣੀ, ਅਸੀਂ ਵੀ ਮੂਹਰੇ ਚੜਾਉਂਦੇ ਸੀ ਕਿਸੇ ਟਾਈਮ।
ਹਾਂ ਤਿੰਨ ਵਜੇ ਉੱਠਦੀਆਂ ਭੈਣੇ ਤੜਕੇ।
ਆ ਵੱਡੀ ਤੂੰ ਪਾਥੀਆਂ ਵਾਲੀ ਆ ਗਈ।
ਹੋਰ।
ਤਾਂ।